ਜੀ ਬਾਈ ਜੀ, ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਲਾਉਣੀ ਆ ਬਾਈ ਦਵਾਈ ਆਪਾਂ ਬੱਚਿਆਂ ਨੂੰ, ਜਿਹੜੇ ਆਪਾਂ ਬੰਦ ਕਰਨੇ ਆ ਹੁਣ, ਉਡਾ ਕੇ ਵੀ ਬੰਦ ਕਰਨੇ ਆ, ਉਹਨਾਂ ਨੂੰ ਦਵਾਈ ਲਾਉਣੀ ਆ। ਵਿੱਚ ਆਪਾਂ ਵੱਡੇ ਕਬੂਤਰਾਂ ਨੂੰ ਵੀ ਲਾਉਣੀ ਆ। ਤੇ ਵਿੱਚ ਬਾਈ ਆਪਾਂ ਬਲੌਗ ਪਾਉਣੋਂ ਵੀ ਹਟ ਗਏ ਸੀ, ਕਿਉਂਕਿ ਆਪਣੇ ਨਾ ਬਾਈ ਜਿਹੜੇ ਬੱਚੇ ਤੁਸੀਂ ਉੱਡਦੇ ਦੇਖਦੇ ਹੁੰਦੇ ਸੀ, ਉਹ ਆਪਣੇ ਸਾਰੇ ਹੀ ਭੱਜ ਗਏ ਸੀ ਦਸੇ ਦਸੇ, ਤੇ ਉਹ ਮਿਲੇ ਵੀ ਨਹੀਂ ਸੀ। ਤੇ ਉਦੋਂ ਬਾਅਦ ਆਪਾਂ ਵੀ ਉਹਨਾਂ ਚੋਂ ਤਿੰਨ ਚਾਰ ਹੀ ਬਚੇ ਸੀ। ਤੇ ਦੂਜੇ ਬਾਅਦ ਆਪਾਂ ਆਹ ਨਵੇਂ ਕਢਾਏ ਸੀ, ਇਹ ਸਾਰੇ ਆਪਣੇ ਗਿੱਝ ਗਏ, ਇਹਨਾਂ 'ਚ ਦੋ ਰਹਿ ਗਏ। ਛਤਰੀ ਤੇ ਬਹਿੰਦੇ ਉੱਡ ਕੇ, ਉਹਨਾਂ ਨੂੰ ਨਹੀਂ ਲਾਉਂਦੇ, ਦੂਜੇ ਸਾਰਿਆਂ ਨੂੰ ਲਾਵਾਂਗੇ ਆਪਾਂ। ਇਹ ਤੋਂ ਬਾਅਦ ਫਿਰ ਇਹਨਾਂ ਨੂੰ ਖੁਰਾਕ ਪਾਉਣ ਲੱਗ ਜਾਂਗੇ ਆਪਾਂ। ਖੁਰਾਕ ਵੀ ਲਿਆਏ ਆਪਾਂ, ਉਹ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਕੀ ਖੁਰਾਕ ਲਿਆਏ ਤੇ ਕਿਵੇਂ ਪਾਉਣੀ ਆ ਆਪਾਂ। ਤੇ ਆਹ ਆਪਣੀਆਂ ਵੱਡੀਆਂ ਕਬੂਤਰੀਆਂ, ਇਹ 'ਚ ਕੁਛ ਛੱਡਣ ਵਾਲੀਆਂ ਵੀ ਆ, ਜਿਹੜੀਆਂ ਆਪਾਂ ਪਿਛਲੀ ਵਾਰ ਛੱਡੀਆਂ ਸੀ ਬਾਜ਼ੀਆਂ ਤੇ, ਕੁਛ ਰਹਿ ਗਈਆਂ ਸੀ, ਤੇ ਇਹਨਾਂ ਨੂੰ ਲਾਵਾਂਗੇ। ਇਹਨਾਂ ਨੂੰ ਆਪਾਂ ਦਾਣੇ ਪਾਤੇ ਸੀ। ਪਹਿਲਾਂ ਤਾਂ ਸਾਰਿਆਂ ਦਾ ਹੀ ਵੀ ਸੀ, ਕੱਲ੍ਹ ਸਾਰੇ ਭੁੱਖੇ ਰੱਖੇ ਹੋਏ ਸੀ। ਬਾਅਦ 'ਚ ਆਪਾਂ ਆਖਿਆ ਵੀ ਇੰਨੇ ਲੋਟ ਨਹੀਂ ਆਉਣੇ, ਆਪਣੇ ਕੋਲ ਜਾਲ ਘੱਟ ਆ, ਤਾਂ ਕਰਕੇ ਆਪਾਂ ਕਬੂਤਰੀਆਂ ਨੂੰ ਦਾਣੇ ਪਾਤੇ ਸੀ ਵੀ ਇਹਨਾਂ ਨੂੰ ਫੇਰ ਲਾ ਦਾਂਗੇ ਕੱਲ੍ਹ ਨੂੰ ਜਾਂ ਪਰਸੋਂ। ਤੇ ਇੱਕ ਤਾਂ ਆਪਾਂ ਇਹਨਾਂ ਨੂੰ ਲਾਉਣੇ ਆ। ਇਹ ਹੈਗੇ ਆਪਣੇ 13 ਬੱਚੇ। ਤੇ ਆਹ ਆਪਣੀਆਂ ਜੋੜੀਆਂ ਜੇ ਲੱਗੀਆਂ ਹੋਈਆਂ, ਵਿੱਚ ਬੱਚੇ ਕੱਢੇ ਹੋਏ ਇਹਨਾਂ ਦੇ। ਇਹ ਆਪਣੀ ਰਹਿ ਗਈਆਂ, ਤਿੰਨ ਚਾਰ ਜੋੜੀਆਂ ਰਹਿ ਗਈਆਂ ਆਪਣੀਆਂ, ਬੱਚੇ ਕੱਢੀ ਬੈਠੀਆਂ। ਤੇ ਇਹਨਾਂ ਨੂੰ ਜਦੋਂ ਬੱਚੇ ਪਲ ਗਏ ਇਹ, ਫੇਰ ਆਪਾਂ ਉਹਨਾਂ ਨੂੰ ਲਾਵਾਂਗੇ ਦਵਾਈ। ਤੇ ਜਿਹੜੇ ਆਪਣੇ ਇੱਧਰ ਆ, ਇੱਧਰ ਆਪਣੇ ਜਿਹੜੇ ਵੱਡੇ ਬੱਚੇ, ਵੱਡੇ ਕਬੂਤਰ ਆ, ਤੇ ਇਹ ਜਿਹੜੇ ਆਪਣੇ ਬੱਚੇ ਪਲ ਗਏ ਵੀ ਇਹਨਾਂ ਨੂੰ ਆਪਾਂ ਪੱਟ ਲਿਆ ਸੀ। ਇਹ 'ਚ ਬੈਠੇ ਕੁਛ, ਕੁਛ ਇਹ 'ਚ ਆਪਣੇ ਬਾਜ਼ੀਆਂ ਪਿਛਲੀ ਵਾਰ ਛੱਡੇ ਹੋਏ ਆ, ਜੇ ਛੱਡਣ ਵਾਲੇ ਰਹਿੰਦੇ ਆ, ਉਹ ਪੱਠੇ ਆ। ਇਹ ਵੀ ਹੈਗੇ ਆ 15-16 ਕਬੂਤਰ। ਤੇ ਇਹਨਾਂ ਨੂੰ ਲਾਉਣੀ ਆ, ਇੱਕ ਆਪਾਂ ਲਾਉਣੀ ਆ ਉਹਨਾਂ ਨੂੰ, ਜਿਹੜੇ ਬੱਚੇ ਤੁਹਾਨੂੰ ਦਿਖਾਏ ਆ। ਤੇ ਇਹਨਾਂ ਦੀ ਹੁਣ ਆਪਾਂ ਦਵਾਈ ਲਾਉਣੀ ਆ। ਦਵਾਈ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਕਿਹੜੀ ਲਾਉਣੀ ਆ। ਆਪਾਂ ਅੱਗੇ ਤਾਂ ਡਾਊਨਟਰ ਪਲੱਸ ਲਾਉਂਦੇ ਹੁੰਦੇ ਸੀ, ਤੇ ਇੱਕ ਤੀ ਆਪਾਂ ਚੇਂਜ ਕਰਕੇ ਦੇਖੀ ਆ, ਇੱਕ ਤੀ ਆਪਾਂ ਆਹ ਲਾਉਣੀ ਆ। ਤੁਸੀਂ ਦੇਖ ਸਕਦੇ ਹੋ, ਇਹ ਦਵਾਈ ਲਾਵਾਂਗੇ। ਇਹ ਹੈਗੀ ਆ 30 ml, ਤੇ ਇਹ 30 ml ਬਣਦੀ ਆ 60 ਕਬੂਤਰਾਂ ਦੀ, ਤੇ ਵੀ ਅੱਧੀ ml ਇੱਕ ਕਬੂਤਰ ਦੀ ਬਣਦੀ ਆ ਇਹ ਡੋਜ਼। ਤੇ ਆਪਾਂ ਬਣਾਉਣੇ ਆ, ਤੇ ਆ ਵੀ ਤੁਹਾਨੂੰ ਦੱਸਾਂਗੇ ਵੀ ਆਹ ਕੀ ਚੀਜ਼ ਆ। ਆਪਣੇ ਕੋਲ ਸ਼ੱਕਰ ਪਿਆ, ਸ਼ੱਕਰ ਵੀ ਪਾਵਾਂਗੇ ਵਿੱਚ, ਤੇ ਵਿੱਚ ਆਪਾਂ ਹਾਈਟੈਕ ਵੀ ਪਾਉਣੀ ਆ, ਵਿੱਚ ਆਪਾਂ ਪਾਵਰ ਜੈਲ ਵੀ ਪਾਵਾਂਗੇ। ਇਹ ਤਿੰਨੇ ਮਿਲਾ ਕੇ ਆਪਾਂ ਦੇਵਾਂਗੇ। ਤੇ ਬਣੇ ਰਹੋ ਵੀਡੀਓ 'ਚ। ਹੁਣ ਆਪਾਂ ਨਾ ਦਵਾਈ ਬਣਾ ਲਈਏ। ਆਪਾਂ ਬਣਾਵਾਂਗੇ ਇੱਕ ਨਲਕੀ 20 ml ਦੀ। ਤੇ ਆਪਾਂ ਕਬੂਤਰ ਗਿਣਦੇ ਆ ਤੇ ਫਿਰ ਬਣਾਉਣੇ ਆ। ਤੇ ਬਣੇ ਰਹੋ ਵੀਡੀਓ ਵਿੱਚ। ਨਾਲੇ ਆਪਾਂ ਜਾਲ ਜੂਲ ਇੱਥੇ ਪਿੰਜਰੇ ਪੁੰਜਰੇ ਆਪਣਾ ਕਰੀਏ ਧੁੱਪੇ, ਤੇ ਆਹ ਪਏ ਆਪਣੇ, ਇਹਨਾਂ ਨੂੰ ਕੱਢ ਕੇ ਤੇ ਉਹ ਕਰਦੇ ਆ ਫਿਰ। ਬਣੇ ਰਹੋ ਵੀਡੀਓ ਵਿੱਚ, ਦਿਖਾਉਣੇ ਆ ਤੁਹਾਨੂੰ ਅੱਗੇ ਫਿਰ। ਲਓ ਜੀ, ਪਿੰਜਰੇ ਆਪਾਂ ਕਰਤੇ ਫਿੱਟ। ਇੱਕ ਤਾਂ ਆਪਾਂ ਇਹ 'ਚ ਲਾ ਦਾਂਗੇ, ਇਹ 'ਚ ਆਪਣੇ ਬੱਚੇ ਲਾ ਦਾਂਗੇ, ਇਹ 'ਚ ਉਹਨਾਂ ਨੂੰ ਇਹ 'ਚ ਤਾੜ ਦਾਂਗੇ, ਤੇ ਇਹਨਾਂ 'ਚ ਤਾੜ ਦਾਂਗੇ ਵੱਡੇ ਕਬੂਤਰ ਆਪਣੇ। ਤੇ ਦੋ ਖਾਨੇ ਤਿਆਰ ਕਰ ਲਏ ਇਹ, ਤੇ ਉਹ 'ਚ ਆਪਾਂ ਇਕੱਠੇ ਕੇਰਾਂ ਫੜ ਕੇ ਉਹ 'ਚ ਪਾ ਲਾਂਗੇ ਨਿੱਕੇ ਪਿੰਜਰੇ 'ਚ, ਫਿਰ ਇੱਥੇ ਬੈਠੇ ਲਾਈ ਜਾਵਾਂਗੇ। ਤੇ ਬਾਕੀ ਆਪਾਂ ਹੁਣ ਦਵਾਈ ਬਣਾਉਣ ਲੱਗਦੇ ਹਾਂ ਬਸ।
ਤੇ ਹਾਈ ਟੈਕ ਦਾ ਆਪਾਂ ਇੱਕ ਢੱਕਣ ਪਾਵਾਂਗੇ ਬਾਈ। ਤੇ ਇਹ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ 30 ml ਦੀ ਹੈ ਪੈਪਰਾਜੀਨ, ਤੇ ਇਹ ਲਾਉਣੀ ਆਪਾਂ ਦਵਾਈ ਇੱਕ ਤੀ। ਇਹ 30 ml ਮੰਨ ਲਾ 60 ਕਬੂਤਰਾਂ ਨੂੰ ਲੱਗਦੀ ਆ, ਵੀ ਅੱਧੀ ml ਇੱਕ ਕਬੂਤਰ ਨੂੰ ਲੱਗਦੀ ਆ। ਇਹ ਆਪਣੇ ਹੈਗੇ ਆ 27 28 ਕਬੂਤਰ ਆ, ਤੇ ਆਪਾਂ ਪਾਵਾਂਗੇ ਇਹਨੂੰ 14 ml ਪਾ ਲਾਂਗੇ ਇਹਨੂੰ। ਤੇ ਵਿੱਚ ਇਹਦੇ ਆਪਾਂ ਪਾਵਰ ਜੈਲ ਪਾ ਲਾਂਗੇ ਇੱਕ ਢੱਕਣ। ਪਾਵਰ ਜੈਲ ਤਾਂ ਪਾਵਾਂਗੇ ਬਈ ਵੀ ਧੱਕਾ ਨਹੀਂ ਮਾਰੂਗੀ, ਤੇ ਨਾਲ ਦੀ ਨਾਲ ਵੀ ਪਾਵਰ ਜੈਲ ਤਾਂ ਪਾਵਾਂਗੇ। ਤੇ ਹਾਈ ਟੈਕ ਵੀ ਕੀੜੇ ਕੂੜੇ ਨੂੰ ਇਕੱਠੀ ਲਾ ਦਾਂਗੇ, ਨਹੀਂ ਤਾਂ ਆਪਣਾ ਐਂ ਸਕੀਮ ਸੀ ਵੀ 15 ਦਿਨਾਂ ਤੋਂ ਬਾਅਦ ਫਿਰ ਲਾਵਾਂਗੇ, ਹੁਣ ਆਪਾਂ ਇਕੱਠੀ ਲਾ ਦਾਂਗੇ ਇਹਨਾਂ ਨੂੰ। ਤੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਕੀ ਮਿਲਦਾ। ਆਪਾਂ ਪਹਿਲੀ ਵਾਰ ਵੀ ਚੇਂਜ ਕਰਕੇ ਦੇਖਦੇ ਹਾਂ। ਅੱਗੇ ਆਪਾਂ ਡੋਂਟਰ ਪਲੱਸ ਹੀ ਲਾਉਂਦੇ ਸੀ ਗੋਲੀ, ਤੇ ਐਤਕੀ ਦੇਖਦੇ ਹਾਂ ਕੀ ਰਿਜ਼ਲਟ ਮਿਲਦਾ ਕਿ ਨਹੀਂ, ਕਿਵੇਂ ਮਿਲਦਾ ਰਿਜ਼ਲਟ ਤੁਹਾਨੂੰ ਦੱਸਾਂਗੇ। ਐਂ ਤਾਂ ਆਪਾਂ ਜੋੜਿਆਂ ਤੋਂ ਪਹਿਲਾਂ ਵੀ ਲਾਈ ਸੀ ਹਾਈਟੈਕ, ਹਾਈਟੈਕ ਕਹੀਏ ਨਾ ਵੀ ਇਹਨਾਂ ਨੂੰ ਦਵਾਈ ਲਾਤੀ ਸੀ ਵੱਡੇ ਕਬੂਤਰਾਂ ਨੂੰ ਆਪਾਂ, ਤੇ ਉਦੋਂ ਵੀ ਘੱਟ ਵੱਧ ਹੀ ਨਿਕਲੇ, ਕਬੂਤਰੀਆਂ ਦੇ ਵੱਧ ਨਿਕਲੇ, ਕਬੂਤਰਾਂ ਦੇ ਨਿਕਲੇ ਨਹੀਂ। ਹੁਣ ਵੀ ਆਪਾਂ ਇਹਦੇ ਬਾਅਦ ਖੁਰਾਕ ਖਰੂਕ ਪਾਵਾਂਗੇ, ਤਾਂ ਕਰਕੇ ਵੀ ਆਪਾਂ ਲਾ ਦਈਏ ਕੇਰਾਂ। ਤੇ ਇਹ ਹਲਕੀ ਫੁਲਕੀ ਹੁੰਦੀ ਆ ਵੀ ਇੰਨੀ ਸਟਰੋਂਗ ਨਹੀਂ ਹੁੰਦੀ, ਤਾਂ ਕਰਕੇ ਇਹ ਬੱਚਿਆਂ ਨੂੰ ਲਾ ਦਈਏ ਆਪਾਂ ਮੈਂ ਕਿਹਾ। ਤੇ ਵਧੀਆ ਖੁਰਾਕ ਖਰੂਕ ਪਾਵਾਂਗੇ, ਫਿਰ ਲੱਗਣ ਲੁੱਗਣ ਲੱਗ ਜੂ ਖੁਰਾਕ ਖਰੂਕ ਉਹਨਾਂ ਨੂੰ, ਤੇ ਵੱਡੇ ਕਬੂਤਰਾਂ ਨੂੰ ਵੀ ਲਾ ਦਈਏ। ਤੇ ਹੁਣ ਆਪਾਂ ਬਣਾ ਲਈਏ ਇਹਨੂੰ 20 ml ਚ, ਉਸ ਹਿਸਾਬ ਨਾਲ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ, ਜਦੋਂ ਆਪਾਂ ਲਾਉਣ ਲੱਗ ਗਏ ਉਦੋਂ ਦਿਖਾਉਣਾ ਤੁਹਾਨੂੰ ਅੱਗੇ। ਲਓ ਜੀ, ਦਵਾਈ ਆਪਾਂ ਘੋਲ ਲਈ, ਬਣਾ ਲਈ ਆਪਾਂ। ਇਹ 28 ਕਬੂਤਰਾਂ ਦੀ ਬਣਾਈ ਆਪਾਂ। ਆਪਣੇ ਊਂ ਤਾਂ 27 28 26 ਕਬੂਤਰ ਬਣਦੇ ਸੀ ਆਪਣੇ, ਦੋ ਦੀ ਵੱਧ ਹੀ ਬਣਾਈ ਗਈ, ਡੁੱਲ ਡੁੱਲ ਜਾਂਦੀ ਹੈ। ਤੇ ਸ਼ੱਕਰ ਵੀ ਪਾ ਲਈ ਆਪਾਂ, ਤੇ ਹਾਈਟੈਕ ਵੀ ਪਾ ਲਈ, ਤੇ ਪੈਪਰਾਜੀਨ ਵੀ ਪਾ ਲਈ, ਤੇ ਸਾਰਾ ਕੁਝ ਤਿਆਰ ਆ ਆਪਣਾ ਹੁਣ। ਤੇ ਹੁਣ ਇਹਨੂੰ ਹਿਲਾਉਣੇ ਆ ਚੰਗੀ ਤਰ੍ਹਾਂ। ਊਂ ਤਾਂ ਗੋਲੀ ਥੋੜ੍ਹੀ ਜਿਹੀ ਔਖੀ ਉਹ ਹੁੰਦੀ ਹੁੰਦੀ ਆ, ਦਵਾਈ ਤਾਂ ਨਾਲ ਦੀ ਨਾਲ ਹੀ ਘੁਲ ਜਾਂਦੀ ਆ। ਤੇ ਹੁਣ ਆਪਾਂ ਪਹਿਲਾਂ ਲਾਵਾਂਗੇ ਬੱਚਿਆਂ ਨੂੰ, ਤੇ ਉਹ ਪਿੰਜਰਾ ਚੱਕਦੇ ਆਪਾਂ ਨਿੱਕਾ, ਤੇ ਉਹਦੇ ਵਿੱਚ ਵਾੜਦੇ ਇਹਨਾਂ ਨੂੰ, ਤਾੜਦੇ ਇਕੱਠੇ ਲਿਆ ਕੇ, ਫਿਰ ਇੱਥੇ ਲਾ ਕੇ ਦਵਾਈ ਲਾ ਦਿੰਦੇ ਇਹਨਾਂ ਨੂੰ। ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਬਣਦਾ। ਲਓ ਜੀ, ਬੱਚੇ ਆਪਾਂ ਪਾ ਲਏ ਪਿੰਜਰੇ 'ਚ ਜਿਹੜੇ ਨੂੰ ਲਾਉਣੀ ਸੀ ਆਪਾਂ। ਤੇ ਦੋ ਆਪਣੇ ਛੋਟੇ ਬੱਚੇ ਸੀ, ਉਹ ਆਪਾਂ ਛਤਰੀ ਤੇ ਬਿਠਾ ਤੇ, ਇੱਕ ਬੈਠਾ ਤੇ ਇੱਕ ਉੱਡ ਗਿਆ, ਪਹਿਲੀ ਵਾਰੀ ਉੱਡਿਆ ਅੱਜ ਉਹ। ਤੇ ਇੱਕ ਆਹ ਕਬੂਤਰੀ ਆਪਣੀ ਜਿਹੜੀ ਊਂ ਆਪਾਂ ਛੱਡਦੇ ਹੁੰਦੇ ਹਾਂ ਬੰਨ੍ਹਣ ਬੰਨ੍ਹਣ ਵਾਸਤੇ, ਇਹ ਵੀ ਕੱਢਤੀ ਬਾਹਰ। ਤੇ ਉਹ ਬੱਚਾ ਆਪਣਾ ਆ ਜਾਂਦਾ ਫਿਰਦਾ ਇਹ, ਤੇ ਦੂਜਾ ਛੋਟਾ ਉਹ ਅਜੇ ਬੈਠਾ ਛਤਰੀ ਤੇ, ਇਹ ਉੱਡ ਗਿਆ। ਤੇ ਪੁੱਛੋ ਨਾ ਬਾਈ, ਤਸੱਲੀ ਕਰਾਤੀ, ਮਸਾਂ ਫੜਿਆ ਯਾਰ ਅੰਦਰ। ਵੱਡੇ ਖੁੱਡੇ ਦਾ ਇਹੀ ਨੁਕਸਾਨ ਹੁੰਦਾ ਯਾਰ, ਇਹ ਬੜਾ ਪੰਗਾ ਯਾਰ, ਫੜਨ ਭਰ ਦਿੰਦੇ ਆ, ਇੱਕ ਤਾਂ ਫੰਘਾਂ ਫੁੰਘਾਂ ਨਾਲ ਨਾ ਫੜੇ ਜਾਂਦੇ ਆ, ਮਸਾਂ ਫੜਨੇ ਪੈਂਦੇ ਆ, ਕਿਤੇ ਉੱਧਰ ਉੱਡ ਕੇ ਉੱਧਰ, ਉੱਧਰ, ਉੱਧਰ। ਛੋਟੇ ਗੁੱਡਿਆਂ 'ਚ ਐਂ ਹੱਥ ਪਾਉਂਦਾ ਅਗਲਾ, ਉਹਦੇ ਨਾਲ ਨਾਲ ਫੜੇ ਜਾਂਦੇ ਆ। ਵੱਡਿਆਂ ਜੋੜਿਆਂ ਵਾਸਤੇ ਠੀਕ ਆ, ਉਹ ਨਹੀਂ ਡਰਦੇ। ਇਹ ਤਾਂ ਹੁਣ ਦਾਣੇ ਵੀ ਰੱਖ ਦਿੰਦੇ ਆ, ਖਾਂਦੇ ਨਹੀਂ, ਥੱਲੇ ਨਹੀਂ ਉਤਰਦੇ ਡਰਦੇ, ਪਰੇ ਪੂਰੇ ਹੁਣ ਉਦੋਂ ਹੁੰਦਾ ਜੇ ਥੋੜ੍ਹਾ ਜਿਹਾ ਖੜਕਾ ਹੋਵੇ ਫੇਰ ਉੱਡ ਕੇ ਤਾਂ ਕਰਕੇ। ਚਲੋ ਬਾਈ, ਦਵਾਈ ਆਪਾਂ ਹੁਣ ਲਾਉਣੇ ਇਹਨਾਂ ਨੂੰ, ਲਾ ਕੇ ਦਿਖਾਉਣੇ ਤੁਹਾਨੂੰ ਫਿਰ ਕੀ ਬਣਦਾ। ਤੇ ਉਹ ਬੱਚੇ ਦੀ ਵੀ ਨਿਗਾਹ ਰੱਖਣੀ ਪਊਗੀ, ਅੱਜ ਪਹਿਲੀ ਵਾਰ ਉੱਡਿਆ। ਤੇ ਬਾਕੀ ਦੇਖੋ ਕੀ ਬਣਦਾ। ਉਹ ਤਾਂ ਆ ਜਾਊਗਾ, ਛੱਡੀ ਸੀ ਕਬੂਤਰੀ, ਉਡਾਈ ਸੀ, ਇਹ ਬਹਿ ਗਈ ਚਾਰ ਕੁ ਗੇੜੇ ਪਾ ਕੇ। ਇਹਨੂੰ ਦੁਬਾਰੇ ਹਿਲਾਉਣੇ ਆਪਾਂ। ਚਲੋ ਆਪਾਂ ਹੁਣ ਲਾਉਣੇ ਆ, ਤੁਹਾਨੂੰ ਲਾ ਕੇ ਮਿਲਦੇ ਆ ਬਈ ਫਿਰ।
ਲਓ ਜੀ, ਬੱਚਿਆਂ ਨੂੰ ਆਪਾਂ ਸਾਰਿਆਂ ਨੂੰ ਲਾਤੀ ਦਵਾਈ ਤੇ ਹੁਣ ਆਪਣੇ ਵੱਡੇ ਰਹਿ ਗਏ ਕਬੂਤਰ, ਇਹਨਾਂ ਨੂੰ ਲਾਉਂਦੇ ਆ ਦਵਾਈ। ਇਹਨੂੰ ਲਿਆਉਣੇ ਪਿੰਜਰੇ 'ਚ ਪਾਉਣੇ ਇਹਨਾਂ ਨੂੰ, ਫੜਦੇ ਆ ਇਹਨਾਂ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ ਲੱਗ ਗਈ। ਤੇ ਆਪਣਾ ਉਹ ਬੱਚਾ ਵੀ ਫਿਰਦਾ, ਇੱਥੇ ਹੀ ਫਿਰਦਾ ਉਹ ਵੀ, ਉਹ ਨੀਵਾਂ ਆਇਆ ਹੋਇਆ। ਆ ਤਾਂ ਆਪਣੀ ਅਵਾਰਾ ਹੋਈ ਹੋਈ ਕਬੂਤਰੀ, ਉਹ ਜਾਂਦਾ ਬੱਚਾ, ਜੇ ਤੁਹਾਨੂੰ ਦਿਖਦਾ ਹੋਊਗਾ ਤਾਂ ਉਹ ਜਾਂਦਾ ਫਿਰਦਾ, ਘਰ ਤੇ ਹੀ ਆ ਤੇ ਲੱਗਦਾ ਵੀ ਬਹਿ ਜੂਗਾ। ਤੇ ਇਹ ਆਪਣੀ ਅਵਾਰਾ ਕਬੂਤਰੀ ਹੋਈ ਹੋਈ ਬਈ, ਇਹ ਕੋਠੀ ਤੇ ਲੱਗੀ ਹੋਈ ਹੈ। ਇਹ ਆਪਣੇ ਨਾ ਥੱਲੇ ਰੱਖੇ ਹੁੰਦੇ ਸੀ ਕਬੂਤਰ ਆਪਣੇ ਪਹਿਲਾਂ, ਤੇ ਉੱਥੇ ਆ ਜਾਂਦੇ ਇਹ, ਦਾਣੇ ਦੂਣੇ ਖਾ ਕੇ ਉੱਡ ਜਾਂਦੇ ਉੱਥੇ। ਉੱਥੇ ਦਾਣੇ ਪਾ ਦਿੰਦੇ ਹੁੰਦੇ ਆ। ਊਂ ਕਬੂਤਰੀ ਬਹੁਤ ਚੰਗੀ ਹੈ ਬਈ ਇਹ, ਬਹੁਤ ਹੀ ਨਜਾਇਜ਼ ਸਕੀਮ ਹੈਗੀ ਆ ਫੜਨ ਦੀ। ਫਿਰ ਆਪਾਂ ਕਹਿੰਦੇ ਚੱਲ ਆਉਂਦੀ ਨਹੀਂ ਹੱਥ ਇਹ, ਦੇਖਾਂਗੇ ਕਿਤੇ ਜੁਗਾੜ ਲਾ ਕੇ ਇਹਨੂੰ ਫੜਾਂਗੇ ਕਿਸ ਹਿਸਾਬ ਨਾਲ। ਤੇ ਬਾਕੀ ਚਲੋ ਆਪਾਂ ਫਿਰ ਦੂਜਿਆਂ ਨੂੰ ਵੀ ਲਾਈਏ, ਵੱਡਿਆਂ ਨੂੰ, ਫਿਰ ਦਿਖਾਉਂਦੇ ਤੁਹਾਨੂੰ ਵੀ ਕੀ ਦਿੰਦਾ ਰਿਜ਼ਲਟ, ਨਿਕਲਿਆ ਜੀ ਜੂ ਕਿ ਨਹੀਂ ਨਿਕਲੇ। ਨਾਲ ਹੀ ਇਹ ਧੁੱਪ ਧੁੱਪ ਸੇਕਦੇ ਆ। ਚਲੋ ਹਾਂਜੀ ਬਾਈ ਜੀ, ਆਪਾਂ ਵੱਡੇ ਕਬੂਤਰਾਂ ਨੂੰ ਵੀ ਲਾਤੀ ਸੀ ਦਵਾਈ, ਆ ਬੈਠੇ ਆ। ਤੇ ਆਪਣੀ ਨਾ ਮੋਬਾਈਲ ਦੀ ਮੈਮਰੀ ਭਰ ਗਈ ਸੀ, ਤਾਂ ਕਰਕੇ ਆਪਾਂ ਕਲਿੱਪ ਨਹੀਂ ਲੈ ਸਕੇ। ਹੁਣ ਕੁਛ ਡਿਲੀਟ ਕੀਤਾ, ਤਾਂ ਕਰਕੇ ਹੁਣ ਆਪਾਂ ਬਲੌਗ ਬਣਾਉਣ ਲੱਗੇ ਹਾਂ ਦੁਬਾਰੇ, ਤਾਂ ਕਰਕੇ। ਤੇ ਇੱਕ ਬਾਈ ਆਪਣੇ ਕੋਲੇ ਦੋ ਲਕੇ ਆ, ਪਿਓਰ ਆ ਜਮਾ। ਇਹ ਤੁਸੀਂ ਆਹ ਦੇਖ ਸਕਦੇ ਹੋ, ਪੂਰਾ ਮੌਜ ਵੀ ਆ ਪੈਰਾਂ ਤੇ, ਪੂਰੇ ਪਿਓਰ ਆ ਇਹ। ਤੇ ਜੇ ਕਿਸੇ ਨੇ ਲੈਣੇ ਹੋਣ ਬਾਈ ਯਾਰ ਆਪਾਂ ਨੂੰ ਕਮੈਂਟ ਕਰ ਸਕਦਾ, ਤੇ ਆਪਾਂ ਇਹ ਮੁੱਲ ਦੇਣੇ ਆ ਬਾਈ। ਤੇ ਇਹ ਆਪਾਂ 2500 ਦੇ ਦੇ ਦਾਂਗੇ ਦੋਵੇਂ ਇਹ। ਤੇ ਬਾਕੀ ਮੌਕੇ ਤੇ ਥੋੜ੍ਹਾ ਮੋਟਾ ਕਰ ਲਾਂਗੇ ਆਪਾਂ, ਜੇ ਕਿਸੇ ਨੇ ਲੈਣਾ ਹੋਣ। ਆਪਾਂ ਵੀ ਕਿਉਂਕਿ ਮੁੱਲ ਲਿਆਤੇ ਸੀ, ਤਾਂ ਕਰਕੇ ਬਈ ਹੁਣ ਦੇਣੇ ਆਪਾਂ ਇਹ। ਇਹ ਦੋਵੇਂ ਨਰ ਆ ਇਹ, ਤੁਸੀਂ ਦੇਖ ਸਕਦੇ ਹੋ, ਪੂਰੇ ਪਿਓਰ ਆ ਵੀਰੇ ਪੂਰੇ। ਤੇ ਦੱਸਿਓ ਜੇ ਕਿਸੇ ਨੇ ਲੈਣੇ ਹੋਣ ਤਾਂ ਆਪਾਂ ਨੂੰ ਕਮੈਂਟ ਕਰ ਸਕਦਾ। ਤੇ ਬਾਕੀ ਬਈ ਬੱਚਾ ਆਪਣਾ ਅਜੇ ਬੈਠਾ ਨਹੀਂ, ਉਹ ਪਿੰਡ ਦੇ ਵਿਚਾਲੇ ਜਾਣ ਲੱਗ ਗਿਆ। ਉਹ ਦੀਂਹਦਾ ਹੋਊ ਜੇ, ਉਹ ਜਾਂਦਾ, ਆ ਜਾਂਦਾ ਏ। ਤੇ ਛਤਰੀ ਛੁਤਰੀ ਭੜਕਾਈ ਸੀ ਬਥੇਰੀ, ਤੇ ਦੂਜਾ ਵੀ ਉੱਡ ਗਿਆ ਸੀ ਨਿੱਕਾ ਬੱਚਾ, ਤੇ ਉਹ ਤਾਂ ਬਹਿ ਗਿਆ 10 ਕੁ ਗੇੜੇ ਪਾ ਕੇ। ਬਾਕੀ ਦੇਖਦੇ ਆ, ਉਹ ਕਬੂਤਰੀ ਲੈ ਗਈ ਪਿੰਡ 'ਚ ਆਪਣੀ, ਜਿਹੜੀ ਤੁਹਾਨੂੰ ਦੱਸਿਆ ਸੀ ਵੀ ਅੱਗੇ ਅਵਾਰਾ ਆਪਣੀ। ਤੇ ਬਾਕੀ ਬਾਈ ਜੀ ਜੂ ਤਾਂ ਅਜੇ ਨਿਕਲੇ ਨਹੀਂ ਯਾਰ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਕ ਤਾਂ ਹੈ ਨਹੀਂ ਸੀ ਇਹਨਾਂ ਦੇ ਅੰਦਰ। ਆਪਾਂ ਇਹਨਾਂ ਨੂੰ ਹਾਈਟੈਕ ਵੀ ਲਾਤੀ ਸੀ, ਐਂ ਤਾਂ ਪਹਿਲਾਂ ਲੱਗੀ ਹੋਈ ਇਹਨਾਂ ਨੂੰ ਵਿੱਚ ਬੱਚਿਆਂ ਨੂੰ, ਤੇ ਕੁਛ ਨਿਕਲੇ ਨੁਕਲੇ ਨਹੀਂ। ਤੇ ਇਹਨਾਂ ਨੇ ਵੀ ਅਜੇ, ਹਾਂ, ਇਹਨਾਂ ਨੇ ਕੱਢਿਆ ਬਾਈ। ਆਹ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਕਿੱਡਾ ਵੱਡਾ ਉਹ ਕੱਢਿਆ ਇਹ। ਤੇ ਇਹ ਕੱਢੀ ਜਾਂਦੇ ਆ ਜੀ ਬੱਚੇ, ਇਹਨਾਂ ਨੂੰ ਹੁਣੀ ਲਾਈ ਨਾ ਦਵਾਈ। ਬਾਕੀ ਠੀਕ ਆ ਬਾਈ, ਦਿਖਾਉਣੇ ਫਿਰ ਅੱਗੇ ਮਿਲਦੇ ਆ ਤੁਹਾਨੂੰ। ਲਓ ਜੀ, ਆ ਗਿਆ ਆਪਣਾ ਬੱਚਾ। ਬਹਿ ਜਾ, ਬਹਿ ਜਾ ਪੁੱਤ, ਬਹਿ ਜਾ। ਇਹਦਾ ਰੂਹ ਹੀ ਖੁਸ਼ ਕਰਤੀ ਬਾਈ ਇਹਨੇ। ਇਹ ਹੁਣ ਕਿੱਧਰ ਗਿਆ? ਆ ਆ ਗਿਆ। ਉਹ ਦੱਸ ਜਾ ਬਾਈ, ਪਿੰਡ ਦੇ ਵਿਚਾਲੇ ਜਾ ਕੇ ਆਇਆ ਉੱਥੇ। ਨਾਲੇ ਕਬੂਤਰ ਆਪਣੇ ਨਾ ਕੋਠੀ ਤੇ ਬਾਹਲੇ ਰਹਿੰਦੇ ਉੱਥੇ, ਚਿੱਟੀ ਦੇ ਗੁਰਦੁਆਰੇ ਉੱਥੇ। ਮੈਨੂੰ ਤਾਂ ਐਂ ਸੀ ਆਉਣਾ ਨਹੀਂ, ਤੇ ਆ ਗਿਆ ਢੱਠਾ ਪਰ।
ਲੋ ਬਾਈ, ਦਵਾਈ ਲਾਈ ਨੂੰ ਹੋ ਗਏ 2-3 ਘੰਟੇ ਤੇ ਹੁਣ ਇਹਨਾਂ ਨੂੰ ਆਪਾਂ ਚੈੱਕ ਕਰਦੇ ਆਂ। ਜਿਹੜੇ ਦਵਾਈ ਖਿੱਚ ਕੇ ਹੋਏ ਉਹਨਾਂ ਨੂੰ ਆਪਾਂ 20-20 ml ਫੋਕਾ ਪਾਣੀ ਦੇ ਦਾਂਗੇ। ਤੇ ਜਦੋਂ ਉਹ ਖਿੱਚ ਕੇ ਫੋਕਾ ਪਾਣੀ, ਇਹ ਤੋਂ ਬਾਅਦ ਆਪਾਂ ਖੁੱਡੇ ਹੀ ਛੱਡ ਦਾਂਗੇ। ਖੁੱਡੇ ਤੋਂ ਬਾਅਦ ਇਹਨਾਂ ਨੂੰ ਆਪਾਂ ਦਾਣੇ ਪਾਉਣੇ ਆ। ਦਾਣੇ ਪਾਉਣੇ ਆ ਘੱਟ ਇਹਨਾਂ ਨੂੰ ਅੱਜ, ਵੀ ਬਾਹਲੇ ਨਹੀਂ ਪਾਉਣੇ ਇਹਨਾਂ ਨੂੰ, ਕਿਉਂਕਿ ਕੱਲ੍ਹ ਭੁੱਖੇ ਸੀ ਨਾ, ਤਾਂ ਕਰਕੇ ਵੀ ਬਾਹਲੇ ਇੱਕਦਮ ਫਿਰ ਬਾਹਲੇ ਖਾ ਜਾਣ, ਫਿਰ ਉਹ ਕਰਨਗੇ, ਤੰਗ ਕਰਨਗੇ, ਤਾਂ ਕਰਕੇ ਇਹਨਾਂ ਨੂੰ ਥੋੜ੍ਹੇ ਦਾਣੇ ਪਾਉਣੇ ਆ। ਤੇ ਬਾਕੀ ਹੁਣ ਦੇਖਦੇ ਆ, ਜਿਨ੍ਹਾਂ ਨੇ ਖਿੱਚਤੀ ਹੋਈ ਉਹਨਾਂ ਨੂੰ ਆਪਾਂ ਪਾਣੀ ਲਾ ਦਾਂਗੇ ਤੇ ਦੁਬਾਰਾ ਖੁੱਡੇ ਹੀ ਛੱਡ ਦਾਂਗੇ। ਇਹਨਾਂ ਨੇ ਤਾਂ ਥੋੜ੍ਹੇ ਮੋਟੇ ਹੀ ਕੱਢੇ ਆ ਬਈ, ਬੱਚਿਆਂ ਨੇ ਤਾਂ ਮਸਾਂ ਹੀ ਕੱਢੇ ਆ, ਇੰਨੇ ਹੈ ਨਹੀਂ ਖਾਸ। ਆ ਵੱਡਿਆਂ ਨੇ ਜ਼ਰੂਰ ਕੱਢੇ ਆ, ਇਹਨਾਂ ਦੇ ਗੁੱਸੇ ਇਹਨਾਂ ਦੇ ਬਹੁਤ ਨਿਕਲੇ ਆ। ਤੇ ਥੱਲੇ ਲੈਣੇ ਵੀ ਇੰਨੇ ਕੱਢੇ ਨਹੀਂ। ਬਾਕੀ ਆਪਾਂ ਨਾ ਬਈ ਡਲੀ ਡੁਲੀ ਪਾਉਂਦੇ ਰਹਿੰਦੇ ਇਹਨਾਂ ਨੂੰ ਆਪਾਂ, ਤੇ ਤਾਂ ਕਰਕੇ ਵੀ ਜੀ ਘੱਟ ਹੀ ਉਹ ਹੁੰਦੇ ਆ। ਬਾਕੀ ਜਿਹੜਾ ਆਪਾਂ ਹੁਣ ਦਵਾਈ ਲਾਤੀ, ਆਹ ਦੇਖੋ ਇੱਧਰ ਦਾ ਪਏ ਆ, ਉਹ ਦੇਖੋ ਤੁਹਾਨੂੰ ਦੀਂਹਦਾ ਹੋਊਗਾ, ਲੌਂਕੀ ਆ ਨਾ ਥੱਲੇ। ਤੇ ਚਲੋ ਠੀਕ ਆ ਬਈ, ਲਾਉਣੇ ਇਹਨਾਂ ਨੂੰ ਫੋਕਾ ਪਾਣੀ, ਚੈੱਕ ਕਰਦੇ ਆ। ਆ ਵਿੱਚ ਇੱਕ ਗਲਾਸੀ ਜਾਂਦਾ ਆਪਣਾ ਵੱਡਾ ਕਬੂਤਰ। ਚਲੋ ਲਾਉਣੇ ਆ ਬਈ ਇਹਨਾਂ ਨੂੰ ਪਾਣੀ, ਦੇਖਦੇ ਆ ਫਿਰ। ਹਾਂਜੀ ਬਾਈ ਜੀ, ਆਪਾਂ ਫੋਕਾ ਪਾਣੀ ਵੀ ਲਾਤਾ ਸੀ ਇਹਨਾਂ ਨੂੰ 20-20 ml। ਤੇ ਹੁਣ ਇਹਨਾਂ ਨੂੰ ਤਾੜਦੇ ਆ, ਬਸ ਚੈੱਕ ਕਰਦੇ ਆ ਪਾਣੀ, ਜੇ ਹੋਇਆ ਫਿਰ ਠਹਿਰ ਕੇ ਤਾੜ ਦਾਂਗੇ ਅੱਧਾ ਘੰਟਾ, ਨਹੀਂ ਇਹਨਾਂ ਨੂੰ ਤਾੜ ਦਾਂਗੇ ਜੇ ਵਿਹਲੇ ਹੋਏ। ਤੇ ਤੋਂ ਬਾਅਦ ਇਹਨਾਂ ਨੂੰ ਦਾਣੇ ਰੱਖ ਦੇਣੇ ਆ ਬਈ, ਰੱਜਵੇਂ ਨਹੀਂ ਰੱਖਣੇ ਆਪਾਂ, ਘੱਟ ਰੱਖਣੇ ਆ। ਤੇ ਤੋਂ ਬਾਅਦ ਬਈ ਰਾਤ ਨੂੰ ਆਪਾਂ ਇਹਨਾਂ ਨੂੰ ਲੱਸੀ ਲਾ ਦੇਣੀ ਆ 20-20 ml ਦਹੀਂ ਦੀ ਬਣਾ ਕੇ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲੈਣਾ ਸਰ੍ਹੋਂ ਦਾ ਤੇ ਉਹ ਲਾ ਦੇਣੀ ਆ। ਬਾਕੀ ਇਹਨੂੰ ਪਾਣੀ 'ਚ ਲੈ 52 ਤੇ ਪਾਵਰ ਜੈਲ ਉਹ ਪਾਵਾਂਗੇ। ਤੇ ਲੱਸੀ ਕੱਲ੍ਹ ਨੂੰ ਸੁਬਾਹ ਵੀ ਦੇਵਾਂਗੇ ਨਿਰਣੇ ਕਾਲਜੇ ਇਹਨਾਂ ਨੂੰ, ਤੇ ਦੋ ਕੁ ਦਿਨ ਦੇਵਾਂਗੇ ਨਿਰਣੇ ਕਾਲਜੇ ਇਹਨਾਂ ਨੂੰ ਲੱਸੀ, ਤੇ ਇਹਨਾਂ ਸੈੱਟ ਹੋ ਜਾਣਗੇ ਅੰਦਰੋਂ ਜੇ ਜ਼ਖਮ ਜ਼ੁਖਮ ਕੀਤੇ ਹੋਏ ਦਵਾਈ ਨੇ। ਤੇ ਬਾਕੀ ਅਗਲੀ ਵੀਡੀਓ ਬਈ ਆਪਾਂ ਜਿਹੜੀ ਖੁਰਾਕ ਲਿਆਏ ਆ ਤੇ ਉਹ ਦੱਸਾਂਗੇ ਤੁਹਾਨੂੰ ਕਿਵੇਂ ਪਾਉਣੇ ਆਪਾਂ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਹੈ ਜਿੰਨੇ ਕੁ, ਤੇ ਓਨਾ ਕੁ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਕਿਹੜੀ ਖੁਰਾਕ ਲਿਆਏ, ਕਿਹੜੀ ਪਾਵਾਂਗੇ ਤੇ ਉਸ ਹਿਸਾਬ ਨਾਲ। ਤੇ ਇਹ ਵੀਡੀਓ ਬਈ ਆਪਣੀ ਇੱਥੋਂ ਤੱਕ ਹੀ ਸੀ, ਤੇ ਕਿਉਂਕਿ ਵੀਡੀਓ ਆਪਣੀ ਬਹੁਤ ਲੰਮੀ ਹੋ ਗਈ, ਤੇ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਈ।